ਜਿਹੜਾ ਗੰਨਾ ਅਸੀਂ ਪੈਦਾ ਕਰਦੇ ਹਾਂ ਤੇ ਜਿਹੜਾ ਲਾਗਤ ਖਰਚਾ, ਉਹ ਵੀ ਸਾਨੂੰ 5-5 ਸਾਲ ਗੰਨੇ ਦੇ ਪੈਸੇ ਨਹੀਂ ਮਿਲਦੇ। ਜਦੋਂ ਅਸੀਂ ਪੈਸੇ ਲੈਣੇ ਹੁੰਦੇ ਆ ਤੇ ਉਦੋਂ ਜੇਠ ਹਾੜ ਦੀਆਂ ਧੁੱਪਾਂ ਹੁੰਦੀਆਂ ਨੇ, ਉਦੋਂ ਵੀ ਸਾਨੂੰ ਜਿਹੜਾ ਉਹ ਪੱਕੀਆਂ ਸੜਕਾਂ ਤੇ ਜਾਂ ਰੇਲਵੇ ਟਰੈਕਾਂ ਤੇ ਬੈਠਣਾ ਪੈਂਦਾ। ਸਾਨੂੰ ਪੁਲਿਸ ਦੀਆਂ ਡਾਂਗਾਂ ਪੈਂਦੀਆਂ ਨੇ, ਅੱਥਰੂ ਗੈਸ ਸਾਡੇ ਤੇ ਸੁੱਟੀ ਜਾਂਦੀ ਆ, ਸਾਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਜਾਂਦਾ ਹੈ। ਉਹਨਾਂ ਦੇ ਜਿਹੜੇ ਕਰਜ਼ੇ ਨੇ 14 ਲੱਖ ਕਰੋੜ ਰੁਪਈਆ ਜਿਹੜਾ ਉਹਨਾਂ ਦਾ ਬਿਨਾਂ ਮੰਗਣ ਤੋਂ ਉਹਨਾਂ ਨੂੰ ਜਿਹੜਾ ਉਹ ਮਾਫ ਕਰ ਦਿੱਤਾ ਗਿਆ। ਕਿਸਾਨ ਜਿਹੜਾ ਉਹਨਾਂ ਦਾ ਸਿਰਫ 18 ਲੱਖ ਕਰੋੜ ਰੁਪਈਆ ਕਰਜ਼ਾ ਹੈ ਤੇ ਇਸ ਕਿਸਾਨ 60 ਤੋਂ 70% ਨੇ, ਉਹ ਕਿੰਨੇ ਪਰਸੈਂਟ ਨੇ, ਉਹਨਾਂ ਦਾ ਇੰਨਾ ਕਰਜ਼ਾ ਮਾਫ ਤੇ ਸਾਡਾ ਜਿਹੜਾ ਉਹ ਕਰਜ਼ਾ ਮਾਫੀ ਕਿਉਂ? ਇਹ ਜਿਹੜੀਆਂ ਏਡੀਆਂ ਉੱਚੀਆਂ, ਇੰਨੀਆਂ ਮਜ਼ਬੂਤ ਸੜਕਾਂ ਜਿਹੜੀਆਂ ਨੇ, ਇੰਨੀਆਂ ਚੌੜੀਆਂ ਬਣਾ ਕੇ ਦਿੱਤੀਆਂ ਜਾ ਰਹੀਆਂ ਨੇ, ਸਿਰਫ ਇਸ ਕਰਕੇ ਕਿ ਜਿਹੜਾ ਦੂਸਰੇ ਦੇਸ਼ਾਂ ਦੇ ਵਿੱਚ, ਪੱਛਮੀ ਦੇਸ਼ਾਂ ਦੇ ਵਿੱਚ ਜਿਹੜਾ ਉਹ ਵਪਾਰ ਵਾਸਤੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਵੀ ਉਹਨਾਂ ਦੇ ਟਰਾਲੇ ਨਿਰਵਿਘਨ ਜਾਣ। ਲੋਕਾਂ ਦੀਆਂ ਜਿਹੜੀਆਂ ਨੇ ਫਸਲਾਂ ਜਿਹੜੀਆਂ ਨੇ ਇਸ ਵਾਰੀ ਬਰਬਾਦ ਹੋਣ ਦਾ ਮੇਨ ਕਾਰਨ ਜਿਹੜਾ ਉਹ ਇਹ ਸੜਕਾਂ ਵੀ ਰੁੜ ਗਈਆਂ, ਸੜਕਾਂ ਸਾਡੇ ਬੱਚਿਆਂ ਦੇ ਭਵਿੱਖ ਲਈ, ਉਹਨਾਂ ਦੇ ਉਜਲੇ ਭਵਿੱਖ ਲਈ ਅਸੀਂ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਲਈ ਤੇ ਉਹਨਾਂ ਨੂੰ ਵਾਜਬ ਆਉਣ ਵਾਲੇ ਸਮੇਂ 'ਚ ਜਿਹੜੇ ਨੇ ਉਹ ਫਸਲਾਂ ਦੇ ਕੀਮਤਾਂ ਮਿਲਣ ਲਈ ਜਿਹੜਾ ਇਸ ਕਰਕੇ ਅਸੀਂ ਆਪਣੀ ਜਦੋਜਹਿਦ ਕਰ ਰਹੇ ਹਾਂ। ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਿਨ੍ਹਾਂ ਨੇ WTO ਦੇ ਸਮਝੌਤੇ ਕੀਤੇ ਨੇ, ਉਹਦਾ ਇਹ ਆ ਕਿ ਡਾਕਟਰ ਸਵਾਮੀਨਾਥਨ ਨੇ ਜਿਹੜੀਆਂ ਨੇ ਉਹਦੇ ਵਿੱਚ ਸਾਰੀਆਂ ਆਪਣੀਆਂ ਸਿਫਾਰਸ਼ਾਂ ਕੀਤੀਆਂ ਨੇ, 200 ਤੋਂ ਵੱਧ ਸਿਫਾਰਸ਼ਾਂ ਨੇ ਉਹਦੇ 'ਚ, 225। ਕਿਸਾਨ ਜੋ ਪੈਦਾ ਕਰਦਾ ਹੈ, ਕਿਸਾਨ ਦੇ ਲਾਗਤ ਖਰਚੇ, ਮਿਹਨਤਾਨਾ, ਜਿੰਨੇ ਵੀ ਖਰਚੇ ਨੇ, ਚਾਹੇ ਉਹ ਖਾਦ ਹੈ, ਦਵਾਈ ਆ, ਤੇਲ ਹੈ, ਪਾਣੀ ਆ, ਮਿਹਨਤਾਨਾ ਹੈ, ਜ਼ਮੀਨ ਜਿਹੜੀ ਆ ਉਹ ਕੋਈ ਠੇਕੇ ਤੇ ਲੈ ਕੇ ਜ਼ਮੀਨ ਦੀ ਜਿਹੜੀ ਆ ਉਹ ਖੇਤੀ ਕਰਦਾ ਆਮ ਤੌਰ ਦੇ ਉੱਤੇ, ਵੀ ਉਹਦੇ ਜਿਹੜੇ ਲਾਗਤ ਖਰਚੇ ਜਿਹੜੇ ਉਹ ਕਿੰਨੇ ਨੇ? ਉਹ ਲਾਗਤ ਖਰਚੇ ਜਿਹੜੇ ਨੇ ਅੱਜ ਦੇ ਸਮੇਂ ਵਿੱਚ ਸਾਡੇ ਲਾਗਤ ਖਰਚੇ ਵੀ ਪੂਰੇ ਨਹੀਂ ਹੁੰਦੇ। ਇਹ ਇੱਕ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਉਂਕਿ MSP ਸਰਕਾਰ ਹੀ ਨਿਰਧਾਰਤ ਕਰਦੀ ਹੈ। ਬਾਕੀ ਸੂਬੇ ਨੇ, ਬਿਹਾਰ ਵਰਗੇ ਸੂਬਿਆਂ ਦੇ ਵਿੱਚ, ਯੂਪੀ ਦੇ ਵਿੱਚ, ਇੱਥੇ ਜਿਹੜੀ ਆ ਉਹ MSP ਜਿਹੜੀ ਆ ਉਹ ਹੈ ਹੀ ਨਹੀਂ।
ਕਿਸਾਨੀ ਅੰਦੋਲਨ ਦਿੱਲੀ ਵੱਲ ਨੂੰ ਵਧ ਰਿਹਾ ਹੈ ਤੇ ਕੂਚ ਕਰਨ ਦੀ ਹਰ ਕੋਸ਼ਿਸ਼ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅਜਿਹੇ ਵਿੱਚ ਇਸ ਤੇ ਜ਼ਿਆਦਾ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਨੇ ਬਲਦੇਵ ਸਿੰਘ ਸਿਰਸਾ, ਕਿਸਾਨ ਆਗੂ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿਰਸਾ ਸਾਹਿਬ, ਕਿੱਥੇ ਕੁ ਜਿਹੜੀ ਗੱਲ ਫਸੀ ਹੋਈ ਆ? ਆਖਰਕਾਰ ਕੇਂਦਰ ਸਰਕਾਰ ਵੱਲੋਂ ਜਿਹੜੀ ਅੱਜ ਤੋਂ 2 ਸਾਲ ਪਹਿਲਾਂ ਗੱਲ ਜਿਹੜੀ ਆ ਮੰਨੀ ਸੀ ਕਿ ਅਸੀਂ MSP ਤੇ ਗਰੰਟੀ ਜਿਹੜਾ ਕਾਨੂੰਨ ਬਣਾ ਕੇ ਦਵਾਂਗੇ, ਤੁਹਾਡੀਆਂ ਮੰਗਾਂ ਸਾਰੀਆਂ ਮੰਨਾਂਗੇ, ਪਰ 2 ਸਾਲ ਬੀਤਣ ਦੇ ਬਾਵਜੂਦ ਵੀ ਉਹ ਮੰਗਾਂ ਹਲੇ ਵੀ ਉੱਥੇ ਦੀਆਂ ਉੱਥੇ ਖੜੀਆਂ ਨੇ। ਕਾਰਨ ਕੀ ਲੱਗਦੇ ਆ?
ਕਾਰਨ ਬੜਾ ਸਪਸ਼ਟ ਹੈ ਕਿ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਿਨ੍ਹਾਂ ਨੇ WTO ਦੇ ਸਮਝੌਤੇ ਕੀਤੇ ਨੇ, ਔਰ ਜਿਹੜਾ ਸਭ ਕੁਝ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ, ਉੱਥੇ ਇਹ ਦੇਸ਼ ਦੇ ਚਾਹੇ ਉਹ ਕਿਸਾਨ ਹੈ, ਚਾਹੇ ਕੋਈ ਟਰਾਂਸਪੋਰਟਰ ਹੈ, ਚਾਹੇ ਕੋਈ ਛੋਟੇ ਦੁਕਾਨਦਾਰ ਨੇ, ਚਾਹੇ ਮੁਲਾਜ਼ਮ ਨੇ। ਮੁਲਾਜ਼ਮਾਂ ਦੀ ਗੱਲ ਤਾਂ ਮੈਂ ਘੱਟ ਕਹੂੰ, ਮੁਲਾਜ਼ਮਾਂ ਨੂੰ ਤਨਖਾਹਾਂ ਤਾਂ ਮਿਲਦੀਆਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਖਤਮ ਹੋ ਰਿਹਾ, ਸਭ ਕੁਝ ਪ੍ਰਾਈਵੇਟ ਹੋਣ ਜਾ ਰਿਹਾ। ਤੇ ਉਹਨਾਂ ਨੂੰ ਇਸ ਕਰਕੇ ਇਹ ਜਿਹੜੀਆਂ ਮੰਗਾਂ, ਮੰਨੀਆਂ ਹੋਈਆਂ ਮੰਗਾਂ ਟਰਕਾ ਰਹੇ ਨੇ, ਵੀ ਟਰਕਾ ਕੇ ਤੇ ਜਿਹੜੀ ਅਸਲ ਜਿਹੜੀ ਪਾਲਿਸੀ ਆ ਜਿਹੜੀ ਉਹਨਾਂ ਦੀ, ਵੀ ਸਾਰਾ ਕੁਝ ਪ੍ਰਾਈਵੇਟ ਨੂੰ ਹੀ ਦੇਣਾ ਹੈ। ਤੇ ਇਸ ਕਰਕੇ ਜਿਹੜਾ ਉਹਨਾਂ ਦਾ ਮੁੱਖ ਕਾਰਨ ਜਿਹੜਾ ਉਹ ਇਹੀ ਹੈ ਕਿ ਸਭ ਕੁਝ ਪ੍ਰਾਈਵੇਟ ਅਦਾਰਿਆਂ ਨੂੰ ਹੀ ਉਹਨਾਂ ਨੇ ਦੇਣਾ, ਕਾਰਪੋਰੇਟ ਘਰਾਣੇ ਆ ਰਹੇ ਨੇ ਜਿਹੜਾ ਉਸ ਚਲਾਉਣਗੇ, ਤੇ ਇਹ ਤਾਂ ਹੀ ਮੰਗਾਂ ਨੇ।
ਸਿਰਸਾ ਸਾਹਿਬ, ਇੱਕ MSP ਬਾਰੇ ਥੋੜੀ ਜਾਣਕਾਰੀ ਦਿਓ ਕਿ ਆਖਰਕਾਰ MSP ਇੰਨੀ ਜ਼ਰੂਰੀ ਕਿਸਾਨਾਂ ਵਾਸਤੇ ਕਿਉਂ ਹੈ, ਜਿਸ ਨੂੰ ਕਿ ਕੇਂਦਰ ਸਰਕਾਰ ਵੱਲੋਂ ਠੁਕਰਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਹਨਾਂ ਨੇ ਤਾਂ ਅੜੀਓ ਕਰ ਲਈ ਹੈ MSP ਤੇ। ਆਖਰਕਾਰ ਇਹ ਹੈ ਕੀ, ਇਸ ਤੇ ਮਾੜਾ ਜਿਹਾ ਦਰਸ਼ਕਾਂ ਨਾਲ ਜ਼ਿਆਦਾਤਰ ਜਾਣਕਾਰੀ ਆ ਸਾਂਝੀ ਕਰੋ ਜੀ।
ਦੇਖੋ, ਡਾਕਟਰ ਸਵਾਮੀਨਾਥਨ ਕਮਿਸ਼ਨ ਸਰਕਾਰ ਨੇ ਬਣਾਇਆ ਸੀ। ਅੱਜ ਤੱਕ ਤੁਸੀਂ ਵੇਤਨ ਆਯੋਗ ਬਣਦੇ ਨੇ, ਤਨਖਾਹ ਕਮਿਸ਼ਨ ਬਣਦੇ ਨੇ, ਔਰ ਕਿੰਨੇ ਕਮਿਸ਼ਨ ਹੁਣ ਤੱਕ ਬਣ ਚੁੱਕੇ ਨੇ ਜਦੋਂ ਦਾ ਭਾਰਤ ਆਜ਼ਾਦ ਹੋਇਆ, ਤੇ ਤਨਖਾਹਾਂ ਜਿਹੜੀਆਂ ਸੀ ਮੁਲਾਜ਼ਮਾਂ ਦੀਆਂ ਕਿੱਥੋਂ ਕਿੱਥੇ ਚਲੇ ਗਈਆਂ। ਦੂਸਰੇ ਪਾਸੇ ਸਾਨੂੰ MSP ਕਿਉਂ ਜ਼ਰੂਰੀ ਹੈ? ਉਹਦਾ ਇਹ ਆ ਕਿ ਡਾਕਟਰ ਸਵਾਮੀਨਾਥਨ ਨੇ ਜਿਹੜੀਆਂ ਨੇ ਉਹਦੇ ਵਿੱਚ ਸਾਰੀਆਂ ਆਪਣੀਆਂ ਸਿਫਾਰਸ਼ਾਂ ਕੀਤੀਆਂ ਨੇ, 200 ਤੋਂ ਵੱਧ ਸਿਫਾਰਸ਼ਾਂ ਨੇ ਉਹਦੇ 'ਚ, 225, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਹ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਕਿ ਕਿਸਾਨ ਜੋ ਪੈਦਾ ਕਰਦਾ, ਕਿਸਾਨ ਦੇ ਲਾਗਤ ਖਰਚੇ, ਮਿਹਨਤਾਨਾ, ਜਿੰਨੇ ਵੀ ਖਰਚੇ ਨੇ, ਚਾਹੇ ਉਹ ਖਾਦ ਆ, ਦਵਾਈ ਆ, ਤੇਲ ਹੈ, ਪਾਣੀ ਆ, ਮਿਹਨਤਾਨਾ ਹੈ, ਜ਼ਮੀਨ ਜਿਹੜੀ ਆ ਉਹ ਕੋਈ ਠੇਕੇ ਤੇ ਲੈ ਕੇ ਜ਼ਮੀਨ ਦੀ ਜਿਹੜੀ ਆ ਉਹ ਖੇਤੀ ਕਰਦਾ ਆਮ ਤੌਰ ਦੇ ਉੱਤੇ, ਵੀ ਉਹਦੇ ਜਿਹੜੇ ਲਾਗਤ ਖਰਚੇ ਜਿਹੜੇ ਉਹ ਕਿੰਨੇ ਨੇ। ਉਹ ਲਾਗਤ ਖਰਚੇ ਜਿਹੜੇ ਨੇ ਅੱਜ ਦੇ ਸਮੇਂ ਵਿੱਚ ਸਾਡੇ ਲਾਗਤ ਖਰਚੇ ਵੀ ਪੂਰੇ ਨਹੀਂ ਹੁੰਦੇ, ਜਿਸ ਕਰਕੇ ਸਾਡੀ ਇਹ ਮੰਗ ਹੈ ਕਿ ਜਿਹੜੀ ਇਹ MSP ਆ, ਇਹ ਇੱਕ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਉਂਕਿ MSP ਸਰਕਾਰ ਹੀ ਨਿਰਧਾਰਤ ਕਰਦੀ ਹੈ ਕਿ ਇਸ ਫਸਲ ਦੇ ਉੱਤੇ ਇੰਨੀ MSP ਜਿਹੜੀ ਆ ਉਹ ਦਿੱਤੀ ਜਾਵੇਗੀ। ਫਿਰ ਉਹ ਜਿਹੜੀ MSP ਨਿਰਧਾਰਤ ਕਰਦੇ ਨੇ ਉਹ ਵੀ ਸਾਨੂੰ ਨਹੀਂ ਮਿਲਦੀ। ਤੇ ਅੱਗੋਂ ਸਭ ਤੋਂ ਜਿਹੜੀ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਬਾਕੀ ਸੂਬੇ ਨੇ, ਬਿਹਾਰ ਵਰਗੇ ਸੂਬਿਆਂ ਦੇ ਵਿੱਚ, ਯੂਪੀ ਦੇ ਵਿੱਚ, ਇੱਥੇ ਜਿਹੜੀ ਆ ਉਹ MSP ਜਿਹੜੀ ਆ ਉਹ ਹੈ ਹੀ ਨਹੀਂ। ਉੱਥੋਂ ਦੇ ਕਿਸਾਨ ਦੀ ਕੀ ਹਾਲਤ ਹੈ? ਉੱਥੋਂ ਦਾ ਜਿਹੜਾ ਝੋਨਾ, ਯੂਪੀ ਦਾ ਝੋਨਾ, ਬਿਹਾਰ ਦਾ ਝੋਨਾ, ਉਹ ਕੀ ਭਾਅ ਵਿਕਦਾ? ਜੇ MSP ਹੋਵੇ ਤੇ ਉਹ ਫਿਰ ਇਧਰ ਨੂੰ ਕਿਉਂ ਆਵੇ ਝੋਨਾ? ਸੋ ਇਹ MSP ਜਿਹੜੀ ਆ ਹਰ ਫਸਲ ਤੇ, ਜਿਸ ਵੀ ਸੂਬੇ ਦੇ ਵਿੱਚ ਜਿਹੜੀ ਫਸਲ ਹੁੰਦੀ ਆ, ਚਾਹੇ ਉਹ ਲਸਣ ਹੈ, ਚਾਹੇ ਮਸਾਲੇ ਨੇ, ਚਾਹੇ ਕੋਈ ਫਲ ਫਰੂਟ ਹੈ, ਜਿਹੜੀ ਵੀ ਚੀਜ਼ ਕਿਸਾਨ ਪੈਦਾ ਕਰਦਾ, ਉਹਨਾਂ ਦੇ ਉੱਤੇ ਜਿਹੜੀ ਆ MSP ਜਿਹੜੀ ਆ ਉਹ ਜ਼ਰੂਰੀ ਚਾਹੀਦੀ ਹੈ ਵੀ ਉਦੋਂ ਜਿਹੜਾ ਲਾਗਤ ਖਰਚਾ ਉਦੋਂ ਘੱਟ, ਉਹ ਮਾਰਕੀਟ ਦੇ ਵਿੱਚ ਖਰੀਦੀ ਨਾ ਜਾਵੇ।
ਤਾਂ ਜੇਕਰ ਦੇਖਿਆ ਜਾਵੇ ਕਿ MSP ਦੀ ਤੁਸੀਂ ਮੰਗ ਕਰ ਰਹੇ ਹੋ ਤੇ ਉੱਥੇ ਹੀ ਤੁਹਾਨੂੰ ਕਿਹਾ ਜਾਂਦਾ ਹੈ ਕਿ ਫਸਲਾਂ ਜਿਹੜੀਆਂ ਬਦਲਵੀਆਂ ਬੀਜੋ, ਤਾਂ ਝੋਨੇ ਦੀ ਉਹ ਗੱਲ ਕਰ ਲੈਂਦੇ ਆ। ਝੋਨੇ ਨੇ ਪੰਜਾਬ ਦਾ ਵੀ ਤੇ ਹਰਿਆਣੇ ਦਾ ਵੀ ਬਹੁਤ ਏਰੀਏ ਦਾ ਪਾਣੀ ਆ ਜਿਹੜਾ ਉਹ ਇੰਨਾ ਡੂੰਘਾ ਪਹੁੰਚਾ ਦਿੱਤਾ ਕਿ ਕਈ ਕਈ ਫੁੱਟ ਜਿਹੜੇ ਆ ਬੋਰ ਆ ਕਰਨੇ ਪੈ ਰਹੇ ਆ। ਤਾਂ ਅਜਿਹੇ ਹਾਲਾਤਾਂ ਵਿੱਚ ਬਦਲਵਾਂ ਜਿੱਥੇ ਸਰਕਾਰ ਵੱਲੋਂ ਆਪ ਸਟੈਪ ਚੱਕਣਾ ਚਾਹੀਦਾ ਸੀ, ਉਧਰ ਕਿਸਾਨ ਆਪਣੇ ਪੱਧਰ ਤੇ ਕਹਿ ਰਹੇ ਆ ਕਿ ਸਾਨੂੰ ਬਦਲਵੀਂ ਫਸਲ ਦਿੱਤੀ ਜਾਵੇ। ਤਾਂ ਆਖਰਕਾਰ ਸਰਕਾਰ ਇਹ ਕਦਮ ਕਿਉਂ ਨਹੀਂ ਚੁੱਕਦੀ? ਇੱਕ ਪਾਸੇ ਤਾਂ ਉਹ ਕਹਿ ਰਹੀ ਹੈ ਕਿ ਅਸੀਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ, ਲੋਕਾਂ ਦੇ ਲੋਕ ਭਲਾਈ ਸਕੀਮਾਂ ਜਾਰੀ ਕਰ ਰਹੇ ਹਾਂ।
ਕਿਹੜੀਆਂ ਸਕੀਮਾਂ ਇਹਨਾਂ ਨੇ ਜਾਰੀ ਕੀਤੀਆਂ? ਹੁਣ ਜਿਸ ਤਰ੍ਹਾਂ ਗੰਨਾ ਹੈ, ਸਾਡੇ ਕੋਲੇ ਝੋਨੇ ਦੀ ਫਸਲ ਜਿਹੜੀ ਆ ਉਹਦਾ ਜਿਹੜਾ ਬਦਲ ਹੈ ਸਾਡੇ ਕੋਲੇ, ਕਣਕ ਦਾ ਬਦਲ ਸਾਡੇ ਕੋਲੇ ਗੰਨਾ ਹੈ, ਤੇ ਗੰਨੇ ਦੇ ਉੱਤੇ ਜਿਹੜਾ ਲਾਗਤ ਖਰਚਾ ਉਹ ਸਾਡਾ ਕਿੰਨਾ ਆਉਂਦਾ ਹੈ ਤੇ ਸਾਨੂੰ ਮਿਲਦਾ ਕੀ ਹੈ? ਜਿਹੜਾ ਗੰਨਾ ਅਸੀਂ ਪੈਦਾ ਕਰਦੇ ਹਾਂ ਤੇ ਜਿਹੜਾ ਲਾਗਤ ਖਰਚਾ ਉਹ ਵੀ ਸਾਨੂੰ 5-5 ਸਾਲ ਗੰਨੇ ਦੇ ਪੈਸੇ ਨਹੀਂ ਮਿਲਦੇ। ਅਸੀਂ ਕੋਰਟਾਂ ਜਾ ਕੇ ਜਦੋਂ ਅਸੀਂ ਗੰਨੇ ਦੇ ਪੈਸੇ ਲੈਣੇ ਹੁੰਦੇ ਆ, ਜਦੋਂ ਪੈਦਾ ਕਰਦੇ ਆ ਉਦੋਂ ਠੰਡ ਹੁੰਦੀ ਆ, ਧੁੰਦਾਂ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਉਹ ਗੰਨਾ ਜਿਹੜਾ ਮਿੱਲਾਂ 'ਚ ਲੈ ਕੇ ਜਾਂਦੇ ਆ। ਜਦੋਂ ਅਸੀਂ ਪੈਸੇ ਲੈਣੇ ਹੁੰਦੇ ਆ ਤੇ ਉਦੋਂ ਜੇਠ ਹਾੜ ਦੀਆਂ ਧੁੱਪਾਂ ਹੁੰਦੀਆਂ ਨੇ, ਉਦੋਂ ਵੀ ਸਾਨੂੰ ਜਿਹੜਾ ਉਹ ਪੱਕੀਆਂ ਸੜਕਾਂ ਤੇ ਜਾਂ ਰੇਲਵੇ ਟਰੈਕਾਂ ਤੇ ਬੈਠਣਾ ਚ ਪੈਂਦਾ। ਸਾਨੂੰ ਪੁਲਿਸ ਦੀਆਂ ਡਾਂਗਾਂ ਪੈਂਦੀਆਂ ਨੇ, ਅਥਰੂ ਗੈਸ ਸਾਡੇ ਤੇ ਸੁੱਟੀ ਜਾਂਦੀ ਆ, ਸਾਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਜਾਂਦਾ ਹੈ, ਸਾਨੂੰ ਕਿਸ ਤਰ੍ਹਾਂ ਬਦਨਾਮ ਕੀਤਾ ਜਾਂਦਾ ਹੈ। ਤੇ ਉਹ ਜਿਹੜਾ ਇਹ ਸਰਕਾਰ ਦੀ ਜਿਹੜੀ ਪਾਲਿਸੀ ਆ ਕਿਸਾਨਾਂ ਦੇ ਪ੍ਰਤੀ, ਇਹ ਬਹੁਤ ਹੀ ਇੱਕ ਮਾੜੀ ਹੈ। ਤੇ ਅੱਜ ਤੁਸੀਂ ਇਹ ਵੇਖੋ ਕਿ ਆਹ ਜਿਹੜੀਆਂ ਸੜਕਾਂ ਨੇ, ਜਿਹੜੀਆਂ ਸਾਡੀਆਂ ਸੜਕਾਂ ਨੇ ਪਿੰਡਾਂ ਦੇ ਵਿੱਚ ਲਿੰਕ ਰੋਡ ਆ, ਉਹਨਾਂ ਦੀ ਕੀ ਹਾਲਤ ਹੈ, ਤੇ ਆਹ ਜਿਹੜੀਆਂ ਸੜਕਾਂ ਨੇ 15-15 ਫੁੱਟ ਉੱਚੀਆਂ ਬਣਾਈਆਂ ਜਾ ਰਹੀਆਂ ਨੇ, ਇਹ ਸਾਡੇ ਪੰਜਾਬ ਦੇ ਨਾਲ ਖਾਸ ਕਰਕੇ ਜਿਹੜਾ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਧੱਕਾ ਕੀਤਾ ਜਿਹੜਾ ਜਾ ਰਿਹਾ ਹੈ। ਤੁਸੀਂ ਇਹ ਵੇਖੋ ਕਿ ਮੈਂ ਰਾਤ ਆ ਸਤਰਾਣੇ ਦੇ ਨਾਲ ਹੀ ਰਸੌਲੀ ਪਿੰਡ ਹੈ, ਉੱਥੇ ਸੀ, ਉਹਨਾਂ ਲੋਕਾਂ ਨੇ ਰੋ ਰੋ ਕੇ ਦੱਸਿਆ ਤੇ ਫਿਰ ਅਸੀਂ ਉੱਥੋਂ ਦੀ ਹਾਲਤ ਵੀ ਵੇਖੀ। ਇਹ ਜਿਹੜੀ ਦੱਖਣ ਤੋਂ ਉੱਤਰ ਵਾਲੇ ਪਾਸੇ ਨੂੰ ਸੜਕਾਂ ਬਣ ਰਹੀਆਂ ਨੇ, 15-15 ਫੁੱਟ ਉੱਚੀਆਂ ਬਣ ਰਹੀਆਂ ਨੇ, ਇਹਨਾਂ ਦਾ ਪਾਣੀ ਦਾ ਨਿਕਾਸ ਕਿਤੋਂ ਵੀ ਥੱਲਿਓਂ ਨਹੀਂ ਹੈਗਾ। ਹੁਣ ਜਦੋਂ ਦੱਖਣ ਤੋਂ ਉੱਤਰ ਵੱਲ ਨੂੰ ਸੜਕਾਂ ਬਣ ਗਈਆਂ, 15-15 ਫੁੱਟ ਉੱਚੀਆਂ ਸੜਕਾਂ ਬਣ ਗਈਆਂ, ਤੇ ਫਿਰ ਉਹ ਜਿਹੜਾ ਪਾਣੀ ਪੂਰਬ ਵਾਲੇ ਪਾਸਿਓਂ, ਚੜ੍ਹਦੇ ਵਾਲੇ ਪਾਸਿਓਂ ਪਾਣੀ ਲਹਿੰਦੇ ਨੂੰ ਜਾਣਾ ਹੈ, ਉਹ ਥੱਲਿਓਂ ਪਾਣੀ ਦਾ ਨਿਕਾਸ ਤੇ ਹੈ ਹੀ ਨਹੀਂ, ਉਹ ਡਾਫਾਂ ਲੱਗਦੀਆਂ ਨੇ। ਉਹ ਡਾਫਾਂ ਲੱਗਣ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਨੇ ਫਸਲਾਂ ਜਿਹੜੀਆਂ ਨੇ ਇਸ ਵਾਰੀ ਬਰਬਾਦ ਹੋਣ ਦਾ ਮੇਨ ਕਾਰਨ ਜਿਹੜਾ ਉਹ ਇਹ ਸੜਕਾਂ ਵੀ ਰੁੜ ਗਈਆਂ, ਸੜਕਾਂ ਵੀ। ਦੂਸਰੇ ਪਾਸੇ ਉਹਨਾਂ ਲੋਕਾਂ ਨੂੰ ਇਹ ਜਿਹੜੀਆਂ ਏਡੀਆਂ ਉੱਚੀਆਂ, ਇੰਨੀਆਂ ਮਜ਼ਬੂਤ ਸੜਕਾਂ ਜਿਹੜੀਆਂ ਨੇ, ਇੰਨੀਆਂ ਚੌੜੀਆਂ ਬਣਾ ਕੇ ਦਿੱਤੀਆਂ ਜਾ ਰਹੀਆਂ ਨੇ, ਸਿਰਫ ਇਸ ਕਰਕੇ ਕਿ ਜਿਹੜਾ ਦੂਸਰੇ ਦੇਸ਼ਾਂ ਦੇ ਵਿੱਚ, ਪੱਛਮੀ ਦੇਸ਼ਾਂ ਦੇ ਵਿੱਚ ਜਿਹੜਾ ਉਹ ਵਪਾਰ ਵਾਸਤੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਵੀ ਉਹਨਾਂ ਦੇ ਟਰਾਲੇ ਨਿਰਵਿਘਨ ਜਾਣ।
ਸੋ ਉਹਨਾਂ ਵਾਸਤੇ ਤੇ ਕੀ ਸੋਚ ਹੈ ਤੇ ਕਿਸਾਨਾਂ ਵਾਸਤੇ ਜਿਹੜੀ ਆ ਉਹ ਕੀ ਸੋਚ ਹੈ? ਉਹਨਾਂ ਦੇ ਜਿਹੜੇ ਕਰਜ਼ੇ ਨੇ, 14 ਲੱਖ ਕਰੋੜ ਰੁਪਈਆ ਜਿਹੜਾ ਉਹਨਾਂ ਦਾ ਬਿਨਾਂ ਮੰਗਣ ਤੋਂ ਉਹਨਾਂ ਨੂੰ ਜਿਹੜਾ ਉਹ ਮਾਫ ਕਰ ਦਿੱਤਾ ਗਿਆ। ਕਿਸਾਨ ਜਿਹੜਾ ਉਹਨਾਂ ਦਾ ਸਿਰਫ 18 ਲੱਖ ਕਰੋੜ ਰੁਪਈਆ ਕਰਜ਼ਾ ਹੈ ਤੇ ਇਸ ਕਿਸਾਨ 60 ਤੋਂ 70% ਨੇ, ਉਹ ਕਿੰਨੇ ਪਰਸੈਂਟ ਨੇ? ਉਹਨਾਂ ਦਾ ਇੰਨਾ ਕਰਜ਼ਾ ਮਾਫ ਤੇ ਸਾਡਾ ਜਿਹੜਾ ਉਹ ਕਰਜ਼ਾ ਮਾਫੀ ਕਿਉਂ ਨਹੀਂ? ਸਾਡੇ ਨਾਲ ਜਿਹੜੇ ਇਹ ਵਿਤਕਰੇ ਨੇ, ਸਿਰਫ ਇਸ ਕਰਕੇ ਆ ਕਿ ਇਹ ਲੋਕ ਜਿਹੜੇ ਨੇ ਇਹਨਾਂ ਨੂੰ ਦਬਾ ਕੇ ਰੱਖੋ, ਇਹ ਬੋਲ ਨਾ ਸਕਣ, ਸਾਡੇ ਨਾਲ ਥਾਂ ਦੇ, ਤੇ ਤਾਂ ਹੀ ਅਸੀਂ ਆਪਣੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੇ ਭਵਿੱਖ ਲਈ, ਉਹਨਾਂ ਦੇ ਉਜਲੇ ਭਵਿੱਖ ਲਈ, ਅਸੀਂ ਜਿਹੜੀ ਆ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਲਈ ਤੇ ਉਹਨਾਂ ਨੂੰ ਵਾਜਬ ਆਉਣ ਵਾਲੇ ਸਮੇਂ 'ਚ ਜਿਹੜੇ ਨੇ ਉਹ ਫਸਲਾਂ ਦੇ ਕੀਮਤਾਂ ਮਿਲਣ ਲਈ ਜਿਹੜਾ ਇਸ ਕਰਕੇ ਅਸੀਂ ਆਪਣੀ ਜਦੋਜਹਿਦ ਕਰ ਰਹੇ ਹਾਂ।
ਜੇ ਸਿਰਸਾ ਸਾਹਿਬ ਦੇਖਿਆ ਜਾਵੇ ਕਿ ਦੇਸ਼ ਸਾਡਾ ਇੰਨੀ ਕੁ ਤਰੱਕੀ ਕਰ ਰਿਹਾ ਕਿ ਤਕਨੀਕੀ ਤੌਰ ਤੇ ਵੀ ਦੇਖਿਆ ਜਾ ਰਿਹਾ, ਦਾਅਵਾ ਠੋਕਿਆ ਜਾ ਰਿਹਾ ਕਿ ਅਸੀਂ ਚੰਨ ਤੇ ਪਹੁੰਚ ਗਏ, ਤਾਂ ਉੱਥੇ ਹੀ ਜੇਕਰ ਅੱਜ ਦੇ ਹਾਲਾਤ ਦੇਖੇ ਜਾਣ, ਜਦੋਂ ਸੜਕ ਬਣ ਜਾਂਦੀ ਹੈ ਉਸ ਤੋਂ ਬਾਅਦ ਪੁੱਟ ਕੇ ਸੜਕ ਪਾਈਪ ਪਾਏ ਜਾਂਦੇ ਆ। ਕੀ ਇਹਨਾਂ ਪਾਲਿਸੀਆਂ ਵੱਲ ਕਿਸੇ ਤਰ੍ਹਾਂ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਪਹਿਲਾਂ ਹੀ ਉਹ ਪ੍ਰਬੰਧ ਕਰ ਦਿੱਤਾ ਜਾਵੇ ਕਿ ਇੱਥੋਂ ਪਾਣੀ ਦੀ ਪਾਈਪ ਪੈਣੀ ਆ ਜਾਂ ਵਾਟਰ ਜਿਹੜਾ ਸੀਵਰੇਜ ਦੀ ਪਾਈਪ ਪੈਣੀ ਆ? ਤਾਂ ਕਿੱਥੇ ਕੁ ਜਿਹੜੀ ਘਾਟ ਰੜਕ ਰਹੀ ਹੈ ਕਿ 70 ਸਾਲ 70 ਸਾਲ ਤਾਂ ਸਰਕਾਰਾਂ ਕਰ ਰਹੀਆਂ ਨੇ, ਕਿ ਮੌਜੂਦਾ ਸਰਕਾਰਾਂ ਵੱਲੋਂ ਕੋਈ ਅਜਿਹੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ ਕਿ 70 ਸਾਲ ਵਾਲੀਆਂ ਸਰਕਾਰਾਂ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ? ਜੀ।
ਕੋਈ ਨਹੀਂ। ਪਿੰਡਾਂ ਦੀ ਮੈਂ ਤੁਹਾਨੂੰ ਮਿਸਾਲ ਦਿੰਦਾ, 70 ਸਾਲ ਤੋਂ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਜਦੋਂ ਗਲੀਆਂ ਪੱਕੀਆਂ ਸ਼ੁਰੂ ਹੋਈਆਂ ਤੇ ਉਹੀ ਗਲੀਆਂ ਉਹ ਤਿੰਨ ਤਿੰਨ ਚਾਰ ਚਾਰ ਵਾਰ ਉੱਚੀਆਂ ਕੀਤੀਆਂ ਗਈਆਂ ਨੇ। ਮੈਂ ਤੁਹਾਨੂੰ ਪਿੰਡ ਜਗਮਲੇਰੇ ਦੀ ਇੱਕ ਮਿਸਾਲ ਦਿੰਦਾ। ਮੇਰਾ ਜ਼ਿਲ੍ਹੇ ਸਰਸੇ ਦੇ ਵਿੱਚ ਜਗਮਲੇਰਾ ਪਿੰਡ ਸੀ। ਉੱਥੇ ਜਿਨ੍ਹਾਂ ਨੇ ਅੱਜ ਤੋਂ ਕੋਈ 40 ਸਾਲ ਪਹਿਲਾਂ ਮਕਾਨ ਬਣਾਏ ਤੇ ਉਹ ਧਰਤੀ ਜ਼ਮੀਨ ਨਾਲੋਂ ਜਿਹੜਾ ਸੀ 4-4 ਫੁੱਟ ਉੱਚੇ ਸੀ, ਪੌੜੀਆਂ ਨਾਲ ਚੜ੍ਹਦੇ ਸੀ ਲੋਕ। ਆਪਣੇ ਪੱਕੇ ਮਕਾਨ ਬਣਾਏ ਵੀ ਉਹਨਾਂ ਨੂੰ ਸੇਫਟੀ ਵਾਸਤੇ ਵੀ ਪਾਣੀ ਪੂਣੀ ਨਾ ਆਵੇ ਤੇ ਅੰਦਰ ਨਾ ਆਇਆ ਕਰਨ। ਉਹ ਮਕਾਨ ਜਿਹੜੇ ਸੀ ਨਾ, ਅੱਜ ਅੰਡਰਗਰਾਉਂਡ ਬਣ ਗਏ, ਥੱਲੇ ਜਾਣਾ ਪੈਂਦਾ। ਕਿਉਂ ਕਿ ਜਿਹੜੀਆਂ ਗਲੀਆਂ ਸੀ ਉਹ ਇੱਟਾਂ ਪੁੱਟ ਲੈਂਦੇ ਨੇ ਤੇ ਉਹਨੂੰ ਫਿਰ ਜਿਹੜਾ ਮਿੱਟੀ ਪਾ ਕੇ ਫਿਰ ਉੱਚੀਆਂ ਕਰ ਦਿੰਦੇ ਨੇ, ਜਦੋਂ ਕਿ ਪਾਣੀ ਦਾ ਨਿਕਾਸ ਨਹੀਂ। ਜੇ ਪਾਣੀ ਦਾ ਨਿਕਾਸ ਹੁੰਦਾ, ਵਾਰੀ-ਵਾਰੀ ਪੱਕੀਆਂ ਕਰਨ ਦੀ ਲੋੜ। ਉਹੀ ਗਲੀਆਂ ਇਹਨਾਂ ਤੋਂ ਅਜੇ ਤੱਕ ਕਾਮਯਾਬ ਨਹੀਂ ਹੋਈਆਂ। ਉਹੀ ਹਾਲ ਸੜਕਾਂ ਦਾ। ਸੋ ਇਹਨਾਂ ਦੀ ਕੋਈ ਪਾਲਿਸੀ ਨਹੀਂ। ਇਹਨਾਂ ਦੇ ਜਿਹੜੇ ਮਤਲਬ ਕਿ ਇੰਜੀਨੀਅਰ ਜਾਂ ਇਹ ਪਾਲਿਸੀ ਮੇਕਰ ਬੰਦੇ ਜਿਹੜੇ ਨੇ, ਜਿਨ੍ਹਾਂ ਨੇ ਆ ਕੇ ਮੌਕੇ ਦੇ ਉੱਤੇ ਸਾਹਮਣਾ ਕਰਨਾ, ਉਹ ਸਿਰਫ ਇਹ ਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਇੱਕ ਹੱਡ ਬੀਤੀ। ਸਾਡੇ ਰਾਵੀ ਦਰਿਆ ਪੈਂਦਾ ਜਿੱਥੇ ਮੈਂ ਅੱਜ ਕੱਲ੍ਹ ਰਹਿੰਦਾ। ਰਾਵੀ ਦਰਿਆ ਨੂੰ ਢਾਹ ਬੜੀ ਲੱਗੀ ਹੋਈ ਹੈ। ਅਸੀਂ ਐਕਸੀਅਨ ਕੋਲੇ ਗਏ, ਇਹ ਅੱਜ ਤੋਂ 10 ਸਾਲ ਪਹਿਲਾਂ ਦੀ, 15 ਦੀ ਗੱਲ ਪਹਿਲਾਂ ਹੈ, ਤੇ ਉਹਨੂੰ ਕਿਹਾ ਵੀ ਭਾਈ ਤੁਸੀਂ ਆ ਜਿਹੜਾ ਨਾ ਇੱਥੇ ਸਪਰ ਬਣਾ ਦਿਓ।
ਉਹ ਕਹਿਣ ਲੱਗਿਆ ਕਿ ਸਪਰ ਇਸ ਤਰ੍ਹਾਂ ਨਹੀਂ ਬਣ ਸਕਦੇ, ਇਹ ਸਪਰ ਤੁਹਾਡਾ ਮਨਜ਼ੂਰ ਹੀ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਹਿੰਦੇ ਆ ਵੀ ਜਿਨ੍ਹਾਂ ਨੇ ਥੱਲਿਓਂ ਪ੍ਰਪੋਜ਼ਲ ਬਣਾ ਕੇ ਭੇਜਣੀ ਆ, ਐਸਟੀਮੇਟ ਬਣਾਉਣੇ ਨੇ, ਉਹਦੇ ਵਿੱਚ ਸਾਨੂੰ ਕੋਈ ਇੰਨਾ ਫਾਇਦਾ ਨਹੀਂ ਹੁੰਦਾ। ਜਦੋਂ ਇਹ ਬੰਨ ਟੁੱਟ ਗਿਆ ਨਾ, ਤੇ ਫਿਰ ਜੇ ਇਹ ਮੰਨ ਲਓ 100 ਫੁੱਟ ਦਾ ਪਾੜ ਹੈ, ਅਸੀਂ ਉਹਨੂੰ 200 ਫੁੱਟ ਦਾ ਬਣਾਉਣਾ, ਉਹ 30 ਫੁੱਟ ਡੂੰਘਾ ਹੈ, ਅਸੀਂ ਉਹਨੂੰ 40 ਫੁੱਟ ਡੂੰਘਾ ਬਣਾਉਣਾ।
ਫਿਰ ਕਾਰਨ ਕੀ ਨੇ ਇਹ?
ਕਾਰਨ ਉਹਦੇ ਵਿੱਚ ਜਿੰਨੇ ਐਸਟੀਮੇਟ ਵੱਧ ਬਣੇਗਾ, ਖਰਚਾ ਘੱਟ ਹੋਏਗਾ, ਐਸਟੀਮੇਟ ਵੱਧ ਬਣਾ ਕੇ ਸਰਕਾਰੀ ਖਜ਼ਾਨੇ ਦੀ ਲੁੱਟ। ਇਸ ਤਰ੍ਹਾਂ ਇਹਨਾਂ ਦੀਆਂ ਇਹ ਨੀਤੀਆਂ, ਇਹ ਪਾਲਿਸੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਸੁਣਿਆ ਕਿ MSP ਦੀ ਗਰੰਟੀ ਬਾਰੇ ਵੀ ਬਲਦੇਵ ਸਿਰਸਾ ਵੱਲੋਂ ਜਿਹੜੀ ਆ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਉੱਥੇ ਉਹਨਾਂ ਨੇ ਕਿਹਾ ਹੈ ਕਿ ਸਰਕਾਰਾਂ ਇਸ ਨੂੰ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਆ ਜ਼ਰੂਰ ਗੁਣਗੁਣਾ ਰਹੀਆਂ ਨੇ, ਪਰ ਇਸ ਨੂੰ ਜ਼ਮੀਨੀ ਪੱਧਰ ਤੇ ਹਾਲੇ ਤੱਕ ਲਾਗੂ ਨਹੀਂ ਕੀਤਾ ਜਾ ਰਿਹਾ। ਤਾਂ ਦੇਖਣਾ ਹੋਏਗਾ ਕਿ ਉਸ ਦੇ ਪ੍ਰਤੀ ਜਿਹੜਾ ਸੰਘਰਸ਼ ਵਿੱਢਿਆ ਹੋਇਆ, ਕੀ ਇਹ ਸੰਘਰਸ਼ ਸਫਲਤਾਪੂਰਵਕ ਹੋਏਗਾ ਜਾਂ ਫਿਰ ਕਿਸਾਨਾਂ ਨੂੰ ਸੰਘਰਸ਼ ਦੇ ਰਾਹ ਤੇ ਹੀ ਅੱਗੇ ਵਧਣਾ ਪਵੇਗਾ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਵਠੋਈ, on air.